ਤੇ ਇੱਧਰ ਮਿੰਟੂ ਜੀ ਖਬਰ ਆ ਰਹੀ ਹੈ ਕਿ Diljit Dosanjh ਦੀ ਜਿਹੜੀ ਫਿਲਮ ਸੀ Punjab ninety five, ਉਹ ਤੇ ਪਹਿਲਾਂ ਵੀ ਕਾਫੀ ਕੱਟ ਲਾਏ ਗਏ ਸੀ, ਹੁਣ ਕਹਿੰਦੇ ਫੇਰ ਉਹ ਤੇ ਇੱਕ ਸੌ ਵੀਹ ਕੱਟ ਲਾਤੇ ਨੇ। ਫਿਰ ਇਹਦੇ ਮਤਲਬ ਫਿਲਮ 'ਚ ਰਹਿਣਾ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਫਿਰ ਉਹਦੀ ਕਹਾਣੀ, ਉਹਦਾ ਸਕ੍ਰਿਪਟ, ਉਹਦਾ ਸਭ ਕੁਛ ਹੀ ਵਿਗੜ ਜਾਣਾ।
ਨਹੀਂ, ਅਸੀਂ ਇਹਦੇ ਤੇ ਅੱਗੇ ਵੀ ਗੱਲ ਕੀਤੀ ਸੀ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੁੱਲ ਸੱਤਰ ਕੁ ਔਸਤ ਸੀਨ ਹੁੰਦੇ ਨੇ ਫਿਲਮ 'ਚ, ਜੇ ਅਸੀਂ ਸਕ੍ਰਿਪਟ ਨੂੰ ਦੇਖੀਏ ਇਸੇ ਛੱਡ ਕੇ ਸੱਤਰ, ਪਝੱਤਰ, ਅੱਸੀ ਇਸ ਗੇੜ ਦੇ ਵਿੱਚ ਹੀ ਜ਼ਿਆਦਾਤਰ ਹੁੰਦੇ।
ਜੀ ਜੀ ਹੂੰ ਹੂੰ ਜੀ ਜੀ ਜੀ
ਕੋਈ ਵਿਰਲੀ ਫਿਲਮ ਹੋਏਗੀ ਪੰਜਾਬੀ ਜਿਹੜੀ ਗਾਂਹ ਚਲੇ ਜਾਂਦੀ ਹੈ ਅੱਸੀ ਤੋਂ ਸੌ ਵਾਲੇ ਗੇੜ 'ਚ।
ਹੂੰ
ਤਾਂ ਹੁਣ ਤੁਸੀਂ ਕੱਟਾਂ ਦੀ ਜਿਹੜੀ ਗਿਣਤੀ ਦੱਸ ਰਹੇ ਹੋ, ਤਾਂ ਵਾਕਿਆ ਤਾਂ ਇਹ ਆ ਕਿ ਕਿਸੇ ਵੀ ਕ੍ਰਿਤ ਦਾ ਤੁਸੀਂ ਅੰਦਰ ਪੋਟਾ ਹੀ ਕੱਢ ਦੇਣਾ ਚਾਹੁੰਦੇ ਹੋ, ਤਾਂ ਉਹਦੇ ਵਿੱਚ ਫਿਰ ਕੀ ਬਚੇਗਾ?
ਬਿਲਕੁਲ ਬਿਲਕੁਲ ਜੀ।
ਸਭ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਕੁਝ ਚੀਜ਼ਾਂ ਨਾ ਸੈਂਸਰ ਬੋਰਡ ਜਿਹੜਾ ਹੈ ਉਹ ਬਹੁਤ, ਮੈਂ ਕਹੂੰਗਾ ਕਿ ਵੈਸੇ ਤੇ ਇੱਕ ਚੀਜ਼ ਹੈ ਸਾਹਿਬ,
ਜੀ।
ਇੱਕ ਦਿਨ ਮੈਂ ਰੇਡੀਓ ਟਾਕ ਟਾਕ ਸ਼ੋਅ 'ਚ ਵੀ ਕਿਹਾ ਸੀਗਾ ਕਿ ਸਾਹਿਬ ਉੱਥੇ ਵੀ ਇਹੀ ਬਹਿਸ ਚੱਲ ਰਹੀ ਸੀ ਕੰਗਨਾ ਰਣੌਤ ਵਾਲੀ, ਕਿ ਬਈ ਜੇ ਅਸੀਂ ਫਿਲਮ ਦੀ ਆਜ਼ਾਦੀ ਮੰਗਦੇ ਹਾਂ ਤਾਂ ਫਿਲਮ ਦੀ ਆਜ਼ਾਦੀ ਸਾਨੂੰ ਦੂਜੇ ਨੂੰ ਵੀ ਦੇਣੀ ਪਊਗੀ।
ਹੂੰ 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 ਦੇਣੀ ਪਊਗੀ, ਬਿਲਕੁਲ।
ਜੇ ਪਰਦੇ ਦੀ ਆਜ਼ਾਦੀ ਅਸੀਂ ਮੰਗਦੇ ਹਾਂ ਨਾ, ਤਾਂ ਮੈਂ ਕਹਿ ਲਓ ਕਿ ਬਈ ਠੀਕ ਹੈ, ਮੈਂ ਇਸ ਹੱਕ 'ਚ ਸੀਗਾ ਕਿ ਜੋ ਕੰਗਣਾ ਕਰਨਾ ਚਾਹੁੰਦੀ ਹੈ ਕਿ ਉਹ ਅੱਜ ਦੇ ਸਮੇਂ ਲਈ ਢੁਕਵਾਂ ਹੈ।
ਹੂੰ ਹੂੰ ਜੀ। ਹੂੰ
ਅਤੀਤ ਨੂੰ ਛੱਡ ਦਿਓ, ਬਹੁਤ ਸਾਰੀਆਂ ਚੀਜ਼ਾਂ ਹੋ ਸਕਦਾ ਕਿ ਉਹਨੇ ਕਿਤਾਬ 'ਚ ਚੁੱਕੀਆਂ ਹੋਣ, ਕਿਤਾਬ 'ਚ ਹੈਗੀਆਂ ਵੀ ਆ ਬਹੁਤ ਸਾਰੀਆਂ ਚੀਜ਼ਾਂ ਐਮਰਜੈਂਸੀ ਦੇ ਮੁਤਲਕ ਜਾਂ ਪੰਜਾਬ ਦੇ ਵਿੱਚ ਜੋ ਇਨਸਰਜੈਂਸੀ ਦਾ ਦੌਰ ਸੀਗਾ ਜਾਂ ਜੋ ਵੀ ਹੋਇਆ, ਹੋ ਸਕਦਾ ਉਹਨੇ ਕਿਤਾਬੀ ਗੱਲਾਂ ਚੁੱਕੀਆਂ ਹੋਣ, ਪਰ ਕੀ ਅੱਜ ਦੇ ਮਾਹੌਲ ਦੇ ਵਿੱਚ ਜਦੋਂ ਮਤਲਬ ਕਿ ਇੱਕ ਆਈ ਪੀ ਐਸ ਨੂੰ ਖਾਲਿਸਤਾਨੀ ਕਹਿ ਕੇ ਦੁਰਕਾਰ ਦਿੱਤਾ ਜਾਂਦਾ ਹੈ, ਬੜੀ ਕੰਟਰੋਵਰਸੀ ਹੁੰਦੀ ਹੈ।
ਬਿਲਕੁਲ। ਹੂੰ ਹੂੰ ਜੀ। ਹੂੰ ਜੀ ਜੀ
ਫਿਰ ਇੱਕ ਮੌਕੇ ਤੇ ਹਰਿਆਣੇ ਦੇ ਵਿੱਚ ਦੋ ਸ਼ਾਇਦ ਸ਼ਰਾਬੀ ਸੀ ਕਿ ਗੁੰਡੇ ਸੀਗੇ, ਉਹਨਾਂ ਵੱਲੋਂ ਇੱਕ ਸਿੱਖ ਨੂੰ ਤੁਰੇ ਜਾਂਦੇ ਨੂੰ ਇਹ ਕਹਿ ਕੇ ਕੁੱਟ ਦੇਣਾ ਕਿ ਖਾਲਿਸਤਾਨੀ ਹੈ।
ਹੂੰ ਹੂੰ
ਕਿ ਕੀ ਅੱਜ ਦੇ ਦੌਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਉਹ ਇਸ ਕੁੜੱਤਣ ਨੂੰ, ਇਸ ਜ਼ਹਿਰ ਨੂੰ ਹੋਰ ਨਾ ਵਧਾਉਣਗੀਆਂ?
ਜੀ। ਬਿਲਕੁਲ।
ਇਹ ਇੱਕ ਵੱਡਾ ਪ੍ਰਸ਼ਨ ਸੀ।
ਬਿਲਕੁਲ ਜੀ, ਬਿਲਕੁਲ।
ਇੱਕ ਚੀਜ਼ ਇਹ ਆ ਕਿ ਉਹ ਜੁੜੀ ਹੈ ਮਨੁੱਖਤਾ ਦੀ ਗੱਲ ਨਾਲ, ਕਿਉਂਕਿ ਦੇਖੋ Jaswant Singh Khalra ਕੋਈ ਇਹ ਤੇ ਹੈ ਨਹੀਂ ਸੀਗਾ ਕਿ ਉਹ ਉਹਨਾਂ ਨੇ ਕੋਈ ਬਈ ਜਹਾਜ਼ ਅਗਵਾ ਕੀਤਾ ਜਾਂ ਕੁਛ ਕੀਤਾ।
ਹੂੰ ਜੀ ਜੀ ਬਿਲਕੁਲ।
ਉਹਨਾਂ ਨੇ ਇੱਕ ਯਾਰ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ।
ਹੂੰ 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 ਹੂੰ
ਬੜਾ ਸਿੰਪਲ ਕੰਮ ਹੈ। ਬੇਸ਼ੱਕ ਉਹ ਅਕਾਲੀ ਦਲ ਦੇ ਨਾਲ ਜੁੜੇ ਸਨ, ਅਕਾਲੀ ਵਰਕਰ ਸੀਗੇ ਬੇਸਿਕਲੀ ਉਹ, ਪਰ ਉਹਨਾਂ ਦਾ ਹਿਰਦਾ ਕੁਰਲਾਉਂਦਾ ਸੀਗਾ ਕਿ ਯਾਰ ਕੀ ਚੱਲ ਰਿਹਾ ਹੈ।
ਜੀ। ਹੂੰ
ਜਿਸ ਤਰ੍ਹਾਂ ਲਿਜਾ ਕੇ ਲਾਵਾਰਸ ਲਾਸ਼ਾਂ ਨੂੰ ਸਾੜਿਆ ਜਾਂਦਾ ਸੀ, ਉਹ ਸਾਰਾ ਰਿਕਾਰਡ ਇਕੱਠਾ ਕੀਤਾ।
ਜੀ
ਉਹਨਾਂ ਨੂੰ ਪਤਾ ਸੀਗਾ ਕਿ ਮੇਰਾ ਵੀ ਹਸ਼ਰ ਇਹ ਹੋ ਸਕਦਾ। ਬਾਵਜੂਦ ਇਸ ਦੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜੀ ਗਈ। ਜਿਸ ਲੜਾਈ ਨੂੰ ਜੇ ਪਰਦਾ ਪੇਸ਼ ਕਰ ਦਿੱਤਾ ਜਾਂਦਾ ਤਾਂ ਉਹਦੇ ਵਿੱਚ ਕੋਈ ਮੈਨੂੰ ਨਹੀਂ ਲੱਗਦਾ ਕਿ ਪ੍ਰੋਬਲਮ ਹੈ।
ਬੁਰਾਈ ਵੀ ਨਹੀਂ ਹੈ ਜੀ।
ਹਾਲਾਂਕਿ ਫਿਲਮ ਵੇਖਣ ਤੋਂ ਬਾਅਦ ਆਪਾਂ ਨੂੰ ਪਤਾ ਲੱਗੇਗਾ ਕਿ ਜੇਕਰ ਉਸ ਚੀਜ਼ ਨੂੰ ਤੁਸੀਂ ਦਿਖਾਉਣਾ ਹੈ ਤਾਂ ਫਿਰ ਤੁਹਾਨੂੰ ਇਹ ਵੀ ਥੋੜਾ ਜਿਹਾ ਤਾਂ ਦਿਖਾਉਣਾ ਹੀ ਪਊਗਾ ਨਾ ਕਿ ਜੇ ਬੀਬੀ ਐਮਰਜੈਂਸੀ ਦੇ ਨਾਂ ਤੇ ਫਿਲਮ ਬਣਾ ਰਹੀ ਹੈ ਤੇ ਵਿੱਚ ਪੰਜਾਬ ਦਾ ਉਹ ਮਹੱਤਵਪੂਰਨ ਕਹਿ ਲਓ ਜਾਂ ਸੰਵੇਦਨਸ਼ੀਲ ਕਹਿ ਲਓ ਕਿ ਉਹ ਵਾੜ ਦਿੰਦੀ ਹੈ ਜੀ, ਉਹ ਐਰਾ ਲੈ ਆਉਂਦੀ ਆ ਐਮਰਜੈਂਸੀ ਤੋਂ ਹਟਵਾਂ, ਕਿ ਫਿਲਮ ਦਾ ਟਾਈਟਲ ਪਹਿਲਾਂ ਸ਼ਾਇਦ ਇਹਦਾ ਐਮਰਜੈਂਸੀ ਸੀ, ਐਮਰਜੈਂਸੀ ਸੀਗਾ ਬਾਅਦ ਚ ਵੀ, ਪਹਿਲਾਂ ਇੰਦਰਾ ਸੀਗਾ, ਪਹਿਲਾਂ ਇੰਦਰਾ ਸੀਗਾ, ਕੁਛ ਇਸ ਤਰ੍ਹਾਂ ਦਾ।
ਹੂੰ। ਬਿਲਕੁਲ। ਹੂੰ। ਸਮਾਂ ਨਾ ਦਰਸਾਵੇ ਜੀ। ਹੂੰ ਹੂੰ। ਜੀ। ਐਮਰਜੈਂਸੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਥੋੜਾ ਬੈਕਗ੍ਰਾਉਂਡ 'ਚ ਜਾ ਕੇ ਕਹਾਣੀ ਨਹੀਂ ਚੱਲੇਗੀ ਤਾਂ ਸਮਝ ਕਿਵੇਂ ਆਏਗੀ ਲੋਕਾਂ?
ਸਮਝ ਨਹੀਂ ਆਏਗੀ, ਬਿਲਕੁਲ।
ਤੇ ਹੁਣ ਜੇ ਬੈਕਗ੍ਰਾਉਂਡ ਦੀ ਕਹਾਣੀ ਨੂੰ ਤੁਸੀਂ ਇੰਨਾ ਪ੍ਰਭਾਵਿਤ ਕਰ ਦਿਓਗੇ ਤਾਂ ਫਿਰ ਉਹਦੀ ਰੈਲੇਵੈਂਸ ਕੀ ਰਹਿ ਜਾਏਗੀ?
ਜੀ।
ਫਿਰ ਉਹਦਾ ਟਾਈਟਲ ਵੀ ਤੁਸੀਂ ਬਦਲਣ ਜਾ ਰਹੇ ਹੋ ਕਿ ਇੱਕ ਮਨੁੱਖੀ ਅਧਿਕਾਰਾਂ ਵਾਸਤੇ ਲੜਨ ਵਾਲੇ ਬੰਦੇ ਦੇ ਟਾਈਟਲ ਤੋਂ ਵੀ ਤੁਹਾਨੂੰ ਕੀ ਖਤਰਾ ਬਈ?
ਬਿਲਕੁਲ। ਹੂੰ।
ਜੇ ਇੱਕ ਐਮਰਜੈਂਸੀ ਸ਼ਬਦ ਨੂੰ, ਹਾਲਾਂਕਿ ਐਮਰਜੈਂਸੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕੋਟ ਕਰਕੇ ਗੱਲਾਂ ਨੂੰ ਕਿ ਐਮਰਜੈਂਸੀ ਲਾਉਣੀ ਕਿਉਂ ਪਈ, ਉਹਦੇ ਪਿੱਛੇ ਵੀ ਇੱਕ ਹਿਸਟਰੀ ਆ ਜਿਹੜੀ ਕੰਗਣਾ ਹੋਰੀ ਨਾ ਤਾਂ ਸੁਣ ਸਕਦੇ ਨਾ ਪੜ੍ਹ ਸਕਦੇ ਆ।
ਬਿਲਕੁਲ। ਹੂੰ। ਜੀ ਜੀ ਬਿਲਕੁਲ।
ਉਹਦੀ ਵੀ ਇੱਕ ਹਿਸਟਰੀ ਆ ਕਿ ਕਿਵੇਂ ਸੀ ਆਈ ਏ ਤੱਕ ਦੇ ਦੋਸ਼ ਲੱਗੇ ਸਨ ਉਸ ਵੇਲੇ।
ਹੂੰ।
ਸੋ ਕਹਿਣ ਦਾ ਮਤਲਬ ਇਹ ਹੋਆ, ਮੈਂ ਅੱਗੇ ਵੀ ਕਿਹਾ ਸੀਗਾ ਕਿ ਇੰਨੇ ਕੱਟਾਂ ਤੋਂ ਬਾਅਦ ਫਿਲਮ ਦੇ ਵਿੱਚ ਕੀ ਸਾਰਾ ਕੁਝ ਰਹਿ ਜਾਏਗਾ, ਟਾਈਟਲ ਬਦਲਣਾ ਪਿਆ ਤਾਂ ਮੈਨੂੰ ਨਹੀਂ ਲੱਗਦਾ।
ਜੀ।
ਤੇ ਮੈਂ ਤੇ ਇਹੀ ਚਾਹੁੰਦਾ ਕਿ ਫਿਲਮ ਜੇ ਰਿਲੀਜ਼ ਹੋ ਸਕਦੀ ਹੈ ਕਿਤੇ ਓ ਟੀ ਟੀ ਰਾਹੀਂ ਜਾਂ ਕਿਤੇ ਵੀ, ਪੈਸੇ ਤਾਂ ਉਹਨੇ ਪੂਰੇ ਕਰ ਜਾਣੇ ਆ, ਡਿਜੀਟਲ ਰਾਈਟਸ ਵਗੈਰਾ ਜਿਹੜੇ ਮਤਲਬ ਕਿ ਇਸ ਤਰ੍ਹਾਂ ਦੇ ਹੁੰਦੇ ਆ, ਚਲੋ ਜਿਵੇਂ ਓ ਟੀ ਟੀ ਅੱਜ ਕੱਲ੍ਹ ਹੈਗੇ ਨੇ, ਤੇ ਜੇ ਉੱਥੇ ਹੋ ਜਾਂਦੀ ਤੇ ਬਿਹਤਰ ਸੀਗੀ।
ਜੀ ਬਿਲਕੁਲ। ਹੂੰ ਹੂੰ ਹੂੰ। ਜੀ।
ਬਾਕੀ ਬਈ ਨਿਰਮਾਤਾ ਨੇ ਪੈਸੇ ਲਾਏ ਉਹਨੇ ਦੇਖਣਾ ਹੁਣ, ਪਰ ਸੈਂਸਰ ਬੋਰਡ ਕਿਸ ਤਰ੍ਹਾਂ ਚੱਲ ਰਿਹਾ ਸਭ ਨੂੰ ਪਤਾ ਹੀ ਆ ਹਿਸਾਬ ਕਿਤਾਬ ਦਾ।
ਉਹ ਘੱਟੋ ਘੱਟ ਮਿਹਨਤ ਜਿਹੜੀ। ਜੀ। ਬਿਲਕੁਲ ਬਿਲਕੁਲ ਬਿਲਕੁਲ। ਬਲਵਿੰਦਰ ਜੀ ਕਹਿ ਰਹੇ ਨੇ ਕਿ ਅੱਸੀ ਕੱਟ ਪਹਿਲਾਂ ਲਾਏ ਸੀ, ਇੱਕ ਸੌ ਵੀਹ ਹੁਣ ਲਾਤੇ। ਤੂਰ ਸਾਹਿਬ ਕਹਿੰਦੇ ਦੋ ਸੌ ਹੋ ਗਿਆ। ਬਿਲਕੁਲ ਜੀ, ਦੋ ਸੌ ਕੱਟ।
ਨਹੀਂ, ਅੱਸੀ ਨੂੰ ਵਧਾ ਕੇ ਉੱਥੋਂ ਤੱਕ ਕੀਤਾ ਗਿਆ।
ਅੱਛਾ, ਟੋਟਲ ਅੱਸੀ ਤੋਂ ਚਾਲੀ ਹੋਰ ਲਾਏ ਸੀ ਜੀ।
ਹਾਂਜੀ, ਟੋਟੈਲਿਟੀ 'ਚ ਦੇਖੋ ਨਾ ਇਸ ਚੀਜ਼ ਨੂੰ ਕਿ ਇਹ ਨਹੀਂ ਹੈ ਕਿ ਇੱਕ ਸੌ ਦੋ ਅਲੱਗ ਤੋਂ ਲੱਗ ਗਏ ਤੇ ਅੱਸੀ ਅਲੱਗ ਤੋਂ ਲੱਗ ਗਏ।
ਓਕੇ ਓਕੇ, ਠੀਕ ਹੈ ਜੀ। ਇੱਕ ਸੌ ਵੀਹ ਕੱਟ ਲਗਭਗ ਫਿਰ ਹੋ ਗਏ ਆ। ਚਲੋ, ਇਹਦੇ ਨਾਲ ਆਪਾਂ ਸੱਚ ਸੱਚਮੁੱਚ ਬਚ ਨਹੀਂ ਰਿਹਾ ਕੁਛ।
ਹਾਂ, ਇੱਕ ਸੌ ਵੀਹ, ਹਾਂਜੀ ਹਾਂਜੀ
ਜੋਰਾਵਰ ਸਿੰਘ ਜੀ ਕਹਿ ਰਹੇ ਨੇ ਕਿ ambitious ambition of life and hard work are the symbol of success. ਬਿਲਕੁਲ ਜੀ, ਜ਼ਿੰਦਗੀ ਪ੍ਰਤੀ ਥੋੜ੍ਹੀ ਜਿਹੀ ਖਿੱਚ ਤੇ ਰੱਖਣੀ ਪੈਂਦੀ ਹੈ, ਫਿਰ ਹੀ ਜ਼ਿੰਦਗੀ ਜਿਉਣ ਦਾ ਸਵਾਦ ਆਉਂਦਾ। ਕਈ ਦੋਸਤਾਂ ਨੂੰ ਸ਼ਾਇਦ ਕੋਈ ਅੱਜ ਵੀ ਦਿੱਕਤ ਆਈ ਹੈ, ਟੈਕਨੀਕਲ ਪ੍ਰੋਬਲਮ ਆਈ ਹੈ ਥੋੜ੍ਹੀ ਜਿਹੀ ਕਮੈਂਟ ਵਗੈਰਾ ਦੇ ਵਿੱਚ, ਕਈ ਵਾਰੀ ਕੋਈ ਨੈਟਵਰਕ ਵਗੈਰਾ ਦੀ ਕੋਈ ਪ੍ਰੋਬਲਮ ਹੋ ਜਾਂਦੀ ਹੈ ਜੀ। ਬਲਵਿੰਦਰ ਜੀ ਕਹਿ ਰਹੇ ਕਿ ਪ੍ਰੋਡਿਊਸਰਾਂ ਨੂੰ ਚਾਹੀਦਾ ਕਿ ਓ ਟੀ ਟੀ ਪਲੇਟਫਾਰਮ 'ਤੇ ਰਿਲੀਜ਼ ਕਰ ਦੇਣ। ਇਹ ਤਾਂ ਜੀ ਉਹਨਾਂ ਦਾ ਹੀ ਫੈਸਲਾ ਹੈ ਹੁਣ ਕਿਵੇਂ ਕਰਦੇ ਨੇ ਉਹ। ਜੀ ਪੰਜਾਬੀ ਜੀ ਕਹਿ ਰਹੇ ਨੇ ਹਿੰਦੁਸਤਾਨ ਦੀ ਹਕੂਮਤ ਪੰਜਾਬੀਆਂ ਖਾਸ ਕਰਕੇ ਸਿੱਖਾਂ ਨੂੰ ਨੀਵਾਂ ਦਿਖਾਉਣ ਦਾ ਮੌਕਾ ਕਦੇ ਨਹੀਂ ਛੱਡਦੀ। ਇਹ ਫਿਲਮ ਤਾਂ ਸੱਚੀ ਹੈ ਪਰ ਹਕੂਮਤ ਨੂੰ ਮੌਕਾ ਮਿਲ ਗਿਆ ਜੀ। ਦੇਖੋ ਕੀ ਪ੍ਰੋਬਲਮ ਹੈ, ਹੁਣ ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖ ਰਹੇ ਆ, ਸੋਚ ਰਹੇ ਆ, ਇਹ ਤਾਂ ਹੁਣ ਉਹੀ ਜਾਣਦੇ ਨੇ ਜੀ, ਹੈ ਨਾ
ਜੀ। ਪਰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਫਿਲਮ ਆਵੇ ਨਾ ਆਵੇ, ਤੁਸੀਂ ਪੜ੍ਹਿਆ ਕਰੋ ਯਾਰ, ਇਹਨਾਂ ਚੀਜ਼ਾਂ ਬਾਰੇ ਜਾਣਿਆ ਕਰੋ, ਜਾਣਿਆ ਕਰੋ।
ਜੀ। ਬਿਲਕੁਲ।
ਮੈਂ ਤੇ ਅਕਾਲੀ ਦਲ ਤੇ ਵੀ ਹੈਰਾਨ ਸੀਗਾ ਕਿ ਉਹਨਾਂ ਦੇ ਕੋਲ ਕਿਸ ਤਰ੍ਹਾਂ ਦਾ ਇੱਕ ਹੀਰੋ ਸੀਗਾ ਜਿਸ ਨੂੰ ਜਦੋਂ ਰਾਜ ਆਇਆ ਤਾਂ ਬਹੁਤ ਉਭਾਰਨਾ ਚਾਹੀਦਾ ਸੀਗਾ ਆਪਦੇ ਰਾਜ ਵੇਲੇ, ਕਿਉਂਕਿ ਅਕਾਲੀ, ਜੇ ਮੈਂ ਨਹੀਂ ਗਲਤ ਤਾਂ ਅਕਾਲੀ ਦਲ ਦੇ ਅਹੁਦੇਦਾਰ ਵੀ ਸੀਗੇ ਖਾਲੜਾ ਸਾਹਿਬ।
ਹੂੰ। ਜੀ। ਹੂੰ। ਜੀ ਜੀ ਜੀ।
ਤਾਂ ਜਦੋਂ ਵੀ ਤੁਸੀਂ ਇਹਨਾਂ ਦੀ ਫੋਟੋ ਦੇਖੋਗੇ ਤੇ ਅਕਾਲੀਆਂ ਦੀ ਜਿਹੜੀ ਰਵਾਇਤੀ ਪੱਗ ਉਹ ਨਜ਼ਰ ਆਏਗੀ।
ਉਹ ਨਜ਼ਰ ਆਉਂਦੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਮਿੰਟੂ ਜੀ।
ਜੀ ਸਰ।
ਚਲੋ ਜੀ, ਆਪਾਂ ਅਗਲੀ ਖਬਰ ਵੱਲ ਨੂੰ ਬੱਲੀ ਵਧੀਆ। ਇਧਰ ਮਾਨ ਸਾਹਿਬ ਦੀ ਸਿਹਤ ਕਹਿੰਦੇ ਫਿਰ ਤੋਂ ਨਾਸਾਜ਼ ਹੋ ਗਈ ਹੈ, ਠੀਕ ਨਹੀਂ ਚੱਲ ਰਹੀ। ਉਹ ਕੀ ਪ੍ਰੈਸ਼ਰ ਜਿਹਾ ਉਹਨਾਂ ਤੇ ਪਿਆ ਹੋਇਆ? ਪਹਿਲਾਂ ਵੀ ਉਹ ਉਦੋਂ ਪਤਾ ਨਹੀਂ ਵਿੱਚੋਂ ਜੇ ਉੱਠ ਕੇ ਆ ਗਏ ਇਲਾਜ ਦੇ ਉਹ, ਤੇ ਹੁਣ ਫੇਰ ਉਹਨਾਂ ਨੂੰ ਦੁਬਾਰਾ ਲੋੜ ਪੈ ਗਈ ਇਲਾਜ ਦੀ।
ਦੇਖੋ, ਇਹ ਤੇ ਹੈਰਾਨਗੀ ਦੀ ਗੱਲ ਹੈ ਸਭ ਕਿ ਮਾਨ ਸਾਹਿਬ ਦੀ ਸਿਹਤ ਵਿਗੜ ਰਹੀ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈ, ਤੁਸੀਂ ਵੀ ਬਿਮਾਰ ਹੁੰਦੇ ਹੋ, ਮੈਂ ਵੀ ਬਿਮਾਰ ਹੁੰਨਾ, ਇਹ ਕੋਈ ਵੱਡੀ ਗੱਲ ਨਹੀਂ ਹੈ।
ਜੀ। ਹੂੰ, ਬਿਲਕੁਲ।
ਉਹਨਾਂ ਦੀ ਸਿਹਤ ਕਿਉਂ ਵਿਗੜ ਰਹੀ ਹੈ, ਇੱਕ ਤੇ ਇਹਦਾ ਹਾਲੇ ਤੱਕ ਕਹਿ ਲਓ ਕਿ ਕੋਈ ਵੀ ਸੁਰ ਪਤਾ ਨਹੀਂ ਹੈ
ਹੂੰ।
ਕਿਉਂ ਵਿਗੜ ਰਹੀ ਹੈ, ਕਾਰਨ ਕੀ ਹੈ।
ਜੀ ਜੀ।
ਦੂਜੀ ਚੀਜ਼ ਇਹ ਆ ਕਿ ਲੋਕਾਂ ਨੂੰ ਕਿਉਂ ਨਹੀਂ ਸਪਸ਼ਟਤਾ ਦੇ ਨਾਲ ਦੱਸਿਆ ਜਾ ਰਿਹਾ, ਪਾਰਦਰਸ਼ਤਾ ਦੇ ਨਾਲ ਦੱਸਿਆ ਜਾ ਰਿਹਾ, ਇਹ ਵੀ ਇੱਕ ਵੱਡੀ ਗੱਲ ਹੈ ਨਾ ਸਾਹਿਬ।
ਜੀ। ਬਿਲਕੁਲ ਬਿਲਕੁਲ, ਜੇ ਕੋਈ ਸਮੱਸਿਆ ਹੈ ਤੇ ਭਾਈ ਦੱਸ ਦਿਓ ਲੋਕਾਂ ਨੂੰ, ਫਿਕਰ ਵੀ ਹੈ ਤੇ ਲੋਕ ਇਸ ਚੀਜ਼ ਦਾ ਜ਼ਿਕਰ ਵੀ ਕਰਦੇ ਆ।
ਜੀ ਬਿਲਕੁਲ, ਜੀ ਬਿਲਕੁਲ। ਮਤਲਬ ਇਹੋ ਆ ਕਿ ਮਾਨ ਸਾਹਿਬ ਦੀ ਬਿਮਾਰੀ ਨੂੰ ਲੁਕਾਇਆ ਛੁਪਾਇਆ ਕਿਉਂ ਜਾ ਰਿਹਾ? ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਪਤਾ ਨਹੀਂ ਕਿੱਥੋਂ ਲੈਬ ਦੀ ਕਿਹੜੇ ਲੈਬ ਦੀ ਰਿਪੋਰਟ ਹਾਸਲ ਕਰ ਲਈ ਆ, ਉਹਨਾਂ ਦੀ ਪ੍ਰੋਫਾਈਲ ਤੇ ਜਾਓਗੇ ਤੇ ਉਹ ਸਾਰੀਆਂ ਬਿਮਾਰੀਆਂ ਵੀ ਦੱਸ ਰਹੇ ਆ।
ਹੂੰ। ਜੀ।
ਵੈਸੇ ਸਾਡੇ ਵੀ ਜਿੰਨੇ ਕੋ ਸੋਰਸ ਮਤਲਬ ਕਿ ਸਾਡੇ ਤੱਕ ਕੋਈ ਸੂਚਨਾ ਪਹੁੰਚਾ ਸਕਦੇ ਸੀਗੇ ਕਿ ਅੱਜ ਸਵੇਰ ਤੋਂ ਹੀ ਉੱਥੇ ਹਸਪਤਾਲ ਦੇ ਵਿੱਚ ਹਲਚਲ ਸੀਗੀ,
ਜੀ।
ਮੈਡਮ ਗੁਰਪ੍ਰੀਤ ਕੌਰ ਜੀ ਵੀ ਪਹੁੰਚੇ ਹੋਏ ਸਨ।
ਹੂੰ।
ਤੇ ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸ ਦੇਵਾਂ ਸਾਹਿਬ ਕਿ ਪੰਜਾਬ ਦੇ ਇੱਕ ਕਹਿ ਲਓ ਕਿ ਮਹੱਤਵਪੂਰਨ ਅਹੁਦੇ ਤੇ ਬੈਠੇ ਸ਼ਖਸ ਜਿਹੜੇ ਆ, ਉਹ ਇਸੇ ਹਸਪਤਾਲ ਦੇ ਵਿੱਚ ਕਹਿ ਲਓ ਕਿ ਉਹਨਾਂ ਦੀ ਪਤਨੀ ਜਿਹੜੀ ਹੈ ਸੇਵਾ ਦੇ ਰਹੇ, ਤੇ ਮਤਲਬ ਕਿ ਉਹ ਵੀ ਨਾਲ ਜੁੜੇ ਹੋਏ ਆ।